ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਆਪਾਂ ਬਦਨੀ ਖੜੇ ਆ, ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ। ਇੱਥੇ ਨਾ ਇਹ ਬਾਈ, ਬਾਈ ਕੀ ਨਾਂ ਕੀ ਆ ਤੁਹਾਡਾ?
ਫਾਰਮ।
ਹਾਂਜੀ?
ਜੋਗਿੰਦਰ ਬੱਧਨੀ ਫਾਰਮ।
ਜੋਗਿੰਦਰ ਬੱਧਨੀ ਫਾਰਮ।
ਇੱਕ ਮਿੰਟ ਕੱਟ।
ਤੁਹਾਡਾ ਨਾਮ ਕੀ ਹੈ?
ਜੋਗਿੰਦਰ ਜੀ।
ਜੋਗਿੰਦਰ ਸਿੰਘ।
ਹਾਂਜੀ।
ਠੀਕ ਆ। ਇਹ ਬਾਈਆਂ ਦਾ ਇੱਥੇ ਨਰਸਰੀ ਫਾਰਮ ਆ। ਇਹ ਸਾਰੀਆਂ ਸਬਜ਼ੀਆਂ ਦੀਆਂ ਪਨੀਰੀਆਂ ਬੀਜਦੇ ਆ ਪਿੰਡ 'ਚ ਤੇ ਵੇਚਦੇ ਆ। ਇਹਨਾਂ ਨੂੰ ਸਾਰਾ ਕੁਝ ਪੁੱਛਾਂਗੇ, ਇੱਧਰ ਦਿਖਾ ਦਿਓ। ਉਹ ਉੱਥੋਂ ਲੈ ਕੇ ਮਤਲਬ ਬਾਈ ਇਹ ਕਿੰਨੇ ਕਿੱਲਿਆਂ 'ਚ ਪਹਿਲਾਂ ਦੱਸਿਓ ਫਾਰਮ?
ਇਹ ਆਪਣਾ 1 ਕਿੱਲੇ ਦੇ ਵਿੱਚ ਫਾਰਮ ਹੈ ਜੀ, ਪਨੀਰੀਆਂ ਵਾਸਤੇ। ਦੂਜਾ ਬਕਾਇਦਾ ਸਾਰੀ ਕਣਕ ਕੁਣਕ ਲੱਗੀ ਹੈ।
ਠੀਕ ਹੈ, 1 ਕਿੱਲੇ 'ਚ।
ਹਾਂਜੀ, ਕਿੱਲੇ ਦੇ ਵਿੱਚ ਪਨੀਰੀਆਂ ਤਿਆਰ ਕਰਦੇ ਸੀ।
ਠੀਕ ਆ, ਆ ਜਾਓ। ਤੇ ਇਹ ਕਿੰਨਾ ਕੁ ਟਾਈਮ ਹੋ ਗਿਆ?
ਮੈਨੂੰ ਇਸ ਲਾਈਨ ਦੇ ਵਿੱਚ ਪਏ 7-8 ਸਾਲ ਹੋ ਗਏ।
ਇੱਥੇ ਹੀ?
ਹਾਂਜੀ, ਇੱਥੇ ਮੈਨੂੰ 19 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ।
ਠੀਕ ਆ।
ਹਾਂਜੀ।
ਤੇ ਇਹ ਮਤਲਬ 1 ਕਿੱਲੇ ਚੋਂ ਜਿਹੜਾ ਆਪਾਂ ਕਹਿ ਸਕਦੇ ਕਿੰਨੀਆਂ ਕੁ ਪਨੀਰੀਆਂ ਬੀਜੀਆਂ ਆਪਾਂ?
ਇਹਦੇ ਵਿੱਚ ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਮੇਰੇ 14-15 ਵੈਰਾਈਟੀਆਂ ਲੱਗੀਆਂ ਆਪਣੇ ਕੋਲੇ।
ਕਿਹੜੀਆਂ ਕਿਹੜੀਆਂ?
ਮਤਲਬ ਦਿਖਾ ਦੇ ਤੁਹਾਨੂੰ ਜੀ, ਦੇਖਣੀ ਹੈ।
ਆ ਜਾਓ।
ਆ ਜਾਓ।
ਆ ਜਾਓ, ਅੱਗੇ ਆ ਜਾ ਬੱਬੂ।
ਪਹਿਲਾਂ ਤਾਂ ਆਪਣੇ ਕੋਲੇ ਪਿਆਜ਼ ਦੀ ਚੱਲੀ ਜਾਂਦੀ ਹੈ ਜੀ।
ਪਿਆਜ਼ ਦਾ ਹੁਣ ਸੀਜ਼ਨ ਆ।
ਹਾਂ, ਸੀਜ਼ਨ ਹੈ ਪਿਆਜ਼ ਦਾ ਜੀ। ਆਪਣੇ ਕੋਲੇ ਕੱਚਾ ਪਿਆਜ਼ ਵੀ ਚੱਲੀ ਜਾਂਦਾ ਵਾ।
ਅੱਛਾ।
ਟਾਕੀ ਦਾ ਪਿਆਜ਼, ਜਿਵੇਂ ਹਰਾ ਪਿਆਜ਼ ਲਾਉਣਾ ਹੁਣ, ਉਹ ਵੀ ਚੱਲੀ ਜਾਂਦਾ, ਠੀਕ ਹੈ। ਇਹ ਤੋਂ ਬਾਅਦ ਸਾਡੇ ਕੋਲ ਪਕਾਵਾਂ ਪਿਆਜ਼, ਜਿਵੇਂ ਪਕਾਉਣਾ ਪਿਆਜ਼, ਉਹ ਸਾਰਾ ਪਕਾਵਾਂ ਪਿਆਜ਼ ਹੈ ਜੀ ਉਧਰ।
ਮਤਲਬ ਇਹ ਕੀ ਫਰਕ ਕੀ ਹੁੰਦਾ?
ਮਤਲਬ ਇਹ ਕੱਚਾ ਪਿਆਜ਼ ਉਹ ਤਾਂ ਮਹੀਨੇ ਦੇ ਵਿੱਚ ਹੀ ਤਿਆਰ ਹੋ ਜਾਣਾ ਵਾ।
ਜਦੋਂ, ਅੱਛਾ, ਕੱਚਾ ਪਿਆਜ਼ ਪੁੱਟ ਕੇ।
ਹਾਂਜੀ, ਇਹਦੇ ਇਹ ਪੱਟ ਕੇ ਆਪਾਂ ਦੁਬਾਰੇ ਪਿਆਜ਼ ਹੋਰ ਲਾ ਸਕਦੇ ਹਾਂ, ਪਕਾਵਾਂ
ਮਤਲਬ ਪਿਆਜ਼। ਇਹ ਵਿਕ ਜੂਗਾ ਮੰਡੀ 'ਚ?
ਵਿਕ ਜੂਗਾ, ਮੰਡੀ ਦੇ ਵਿੱਚ ਆਪਾਂ ਸੇਲ ਕਰ ਸਕਦੇ ਇਹਦੀ।
ਠੀਕ ਆ। ਇਹ ਵਧੀਆ ਮਤਲਬ ਗੰਢਾ ਬਣਦਾ?
ਕੁਆਲਿਟੀ ਬਹੁਤ ਵਧੀਆ, ਟਾਕੀ ਦਾ ਪਿਆਜ਼ ਲੱਗਿਆ, ਬਹੁਤ ਵਧੀਆ ਕੁਆਲਿਟੀ ਹੈ ਜੀ, ਤੁਸੀਂ ਪੱਟ ਕੇ ਦੇਖ ਸਕਦੇ। ਆਹ ਦੇਖੋ, ਪੂਰੀ ਲਾਲ ਗੰਢੀ ਹੋ ਗਈ ਇਹਦੀ। ਹਾਂ, ਬਹੁਤ ਵਧੀਆ।
ਇਹ ਕੱਚਾ ਪਿਆਜ਼ ਆ, ਜਿਵੇਂ ਮੰਡੀ 'ਚ ਆਪਾਂ ਵੇਚਾਂਗੇ।
ਜਿਹੜਾ ਮੰਡੀਕਰਨ ਜਿਹੜਾ ਹੁਣ ਲੱਗੀ ਚੱਲ ਰਹੇ, ਮੰਡੀਆਂ ਜਾ ਰਹੇ ਆ ਵਿਆਹ ਸ਼ਾਦੀਆਂ ਵਾਸਤੇ।
ਠੀਕ ਆ। ਉਹ ਜਿਹੜਾ
ਉਹ ਅੱਗੇ ਪਕਾਵਾਂ ਪਿਆਜ਼ ਜੀ, ਹਾਂਜੀ।
ਉਹ ਪਕਾਵਾਂ ਪਿਆਜ਼ ਆ।
ਹਾਂ, ਜਿਵੇਂ ਵੀ ਹੁਣ ਅੱਜ ਤੋਂ 20 ਕੁ ਦਿਨਾਂ ਬਾਅਦ ਇਹਦੀ ਬਿਜਾਈ ਸ਼ੁਰੂ ਹੋ ਜਾਣੀ ਹੈ। ਵੈਸੇ ਤਾਂ ਬੰਦੇ ਕੋਈ ਲਿਜਾ ਰਹੇ ਹੁਣ, ਇਹ ਪਕਾਵਾਂ ਪਿਆਜ਼ ਆਪਣੇ ਕੋਲ ਲੱਗਿਆ ਵਾ। ਹਾਂ।
ਠੀਕ ਆ, ਸਾਰੀਆਂ ਕਿਆਰੀਆਂ ਜਿਹੜੀਆਂ।
ਤੇ ਸਾਰਾ ਪਿਆਜ਼ ਇਹ ਵੀ ਪਕਾਵਾਂ ਵਾ, ਉਧਰ ਲੱਗਿਆ ਜਿਹੜਾ ਉਹ ਵੀ ਸਾਰਾ ਪਕਾਵਾਂ ਹੀ ਹੈ ਪਿਆਜ਼ ਆਪਣੇ ਕੋਲੇ ਜੀ।
ਠੀਕ ਆ। ਤੇ ਇਹ ਫਿਰ ਜਿਹੜੀ ਪਨੀਰੀ ਵੇਚਦੇ ਕਿਵੇਂ?
ਇਹ ਬਸ ਏਦਾਂ ਹੀ ਗਾਹਕ ਜਿਵੇਂ ਲੋਕਾਂ ਨੂੰ WhatsApp ਚੜਾ ਦੀ, ਸੇਲ ਕਰਦੀ, ਦੇਖ ਕੇ ਆਪਦੀ ਆਪ ਲੋਕੀ ਆਉਂਦੇ ਆਪਣੇ ਕੋਲੇ।
ਤੁਸੀਂ ਮੰਡੀ ਲੈ ਕੇ ਇੱਥੋਂ ਹੀ ਵਿਕ ਜਾਂਦਾ।
ਨਹੀਂ, ਮੰਡੀ ਨਹੀਂ ਜਾਂਦੀ। ਫਾਰਮ ਦੇ ਵਿੱਚ ਚੱਲਦਾ ਟੋਟਲ ਸਾਰਾ ਕੰਮ।
ਅੱਗੇ ਬਾਈ ਆ ਗੋਭੀ?
ਗੋਭੀ ਲੱਗੀ, ਹਾਂਜੀ, ਪਹਿਲੇ ਪਾਸੇ ਆਪਣੀ।
ਠੀਕ ਆ।
ਉਧਰ ਸਾਰੇ ਆਪਣੇ ਫਿਰ ਬੀਜ ਆ ਜਾਂਦੇ ਆ ਜੀ।
ਅੱਗੇ ਆ ਜਾਓ।
ਆ ਪਹਿਲਾਂ ਇੱਥੇ ਆ ਧਨੀਆ ਬੀਜਿਆ ਹੈ ਨਾ?
ਹਾਂ, ਇਹ ਸਾਰਾ ਪਿਆਜ਼ ਸੀਗਾ ਜੀ। ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ।
ਧਨੀਆ ਵੈਸੇ ਦੁਕਾਨ ਦੁਕੂਨ ਦੀ ਸੇਲ ਕਰਨ ਵਾਸਤੇ।
ਠੀਕ।
ਇੱਥੇ ਪਹਿਲਾਂ ਸਾਰਾ ਗੋਭੀ ਦਾ ਕੰਮ ਹੀ ਸੀਗਾ, ਜਿਹੜਾ ਪੂਰਾ ਕਿੱਲਾ ਗੋਭੀ ਦੀ ਪਨੀਰੀ ਦਾ ਸੀਗਾ ਸਾਰਾ। ਵੀ ਮਤਲਬ ਦੋ ਸ਼ਿਫਟਾਂ ਮੈਂ ਲਵਾ ਚੁੱਕਿਆ ਗੋਭੀ ਦੀਆਂ ਪਨੀਰੀਆਂ ਦੀਆਂ।
ਅੱਛਾ।
ਕਿੱਲਿਆਂ ਦੇ ਕਿੱਲੇ ਮੇਰੇ ਘੱਟ ਤੋਂ ਘੱਟ 55, 56 ਕਿੱਲੇ ਗੋਭੀ ਦੇ ਲੱਗ ਚੁੱਕੇ ਜੀ।
ਠੀਕ ਆ।
ਇਹ ਜੀ ਆਪਣੇ ਕੋਲ ਰਾਣੀ ਟਮਾਟਰ, ਈਸਟ ਵੈਸਟ ਵਾਲਿਆਂ ਦਾ, ਬਹੁਤ ਵਧੀਆ ਕੁਆਲਿਟੀ ਹੈ ਜੀ।
ਰਾਣੀ ਟਮਾਟਰ
ਰਾਣੀ ਟਮਾਟਰ, ਹਾਂ, ਯਾਨੀ ਬਹੁਤ ਜ਼ਿਆਦਾ ਲੱਗਦਾ ਹੈ।
ਇਹ ਹੁਣ ਪਨੀਰੀ ਕਿੰਨੇ ਕੁ ਤਿਆਰ ਆ ਕਿ?
ਹਾਂਜੀ, ਇਹ ਤਿਆਰ ਹੁਣ ਪਟਾਈ ਸ਼ੁਰੂ ਆ, ਦੇਖੋ ਪੱਟਿਆ ਕੱਲ ਹੀ 2000 ਬੂਟਾ, ਪਟਾਈ ਸ਼ੁਰੂ ਹੋ ਗਈ ਹੈ।
ਠੀਕ ਆ।
ਹਾਂਜੀ।
ਇਹ ਮਤਲਬ ਪੂਰਾ ਟਮਾਟਰ
ਫਲ ਦਊਗਾ ਜੀ ਪੂਰਾ ਵਧੀਆ, ਹਾਂਜੀ।
ਠੀਕ ਹੈ।
ਮਤਲਬ ਕਿੱਲਿਆਂ ਦੇ ਮੁਤਾਬਕ ਬੰਦੇ ਲੈ ਕੇ ਜਾਂਦੇ ਸਾਡੇ ਕੋਲ, ਜਿਵੇਂ ਕਿੱਲਾ ਲਾਉਣਾ, ਅੱਧਾ ਕਿੱਲਾ ਲਾਉਣਾ, ਉਸ ਤਰ੍ਹਾਂ। ਮਤਲਬ ਇਹਦੇ ਦੇ ਵਿੱਚ ਆਪਣੀ ਇਹ ਲੱਗੀ ਹੈ ਬੈਂਗਣੀ।
ਇੱਧਰ ਵੀ ਕਿਆਰੀ ਇਹ ਪੂਰੀ ਟਮਾਟਰ ਦੀ ਹੈ।
ਹਾਂ, ਇਹ ਟਮਾਟਰ ਇਹ ਆਪਣੇ ਕੋਲ ਲੱਗੀ ਹੈ, ਢਕੀ ਹੋਈ, ਕੋਰੇ ਦੀ ਕਰਕੇ ਢਕੇ ਹੁੰਦੇ ਆ।
ਇਹ ਕਿਹੜੇ ਆ ਜਿਹੜੇ ਆਪਾਂ ਕਵਰ ਕੀਤੇ?
ਇਹ ਬੈਂਗਣੀ ਹੈ ਜੀ।
ਇਹ ਬੈਂਗਣੀ ਆ?
ਹਾਂ।
ਠੀਕ ਆ।
ਬੈਂਗਣੀ ਇਹਦੇ ਤਿਆਰ ਹੈ, ਉਹ ਹੋਈ ਜਾਂਦੀ ਤਿਆਰ।
ਇਹ ਛੋਟੀ ਆ ਜੇ,
ਹਾਂ, ਜਿਹੜੀ ਛੋਟੀ ਬਸ ਅੱਜ ਤੋਂ ਜਾਣੇ 15-20 ਦਿਨ ਚ ਲੱਗਣ ਵਾਲੀ ਹੈ ਆਪਣੇ ਕੋਲੇ।
ਤੇ ਬਾਈ ਇਹਨੂੰ ਮਤਲਬ ਆਹ ਕੋਰਾ ਤਾਂ ਅਜੇ ਪੈਂਦਾ ਨਹੀਂ?
ਨਹੀਂ, ਕੋਰਾ ਪੈ ਰਿਹਾ ਜੀ ਹੁਣ।
ਪੈ ਰਿਹਾ?
ਹਾਂ, ਹੁਣ ਨਹੀਂ ਆਪਾਂ ਨੂੰ ਮਹਿਸੂਸ ਹੁੰਦਾ, ਸੁਬਾਹ ਪਤਾ ਲੱਗਦਾ ਆਪਾਂ ਨੂੰ।
ਇਹਦਾ ਕਰਕੇ ਕਵਰ ਕਰਨੀ ਪੈਂਦੀ।
ਹਾਂਜੀ, ਹਾਂਜੀ।
ਤੇ ਅੱਗੇ ਜਿਹੜੇ ਇਹਨਾਂ 'ਚ ਕੀ ਆ?
ਇਹਨਾਂ ਚ ਆ ਗਿਆ ਵੀ ਮੈਕੋ ਚੂਚੂ, ਗੋਲ ਚੂਚੂ ਕਹਿ ਦਿੰਦੇ ਆਪਾਂ।
ਇਹ ਕਿਹੜੀ ਹੁੰਦੇ ਆ?
ਗੋਲ ਚੂਚੂ ਹੁੰਦਾ ਜੀ। ਆਹ ਪਏ ਲੱਗੇ, ਦੇਖੋ, ਇਹ ਤਿਆਰ ਹੀ ਹੋਈ ਆਪਣੇ ਕੋਲੇ ਬਸ। ਇਹ ਤਾਂ ਹਫ਼ਤੇ ਨੂੰ ਪੱਟਣ ਵਾਲਾ ਹੀ ਹੈ ਜੀ।
ਇਹ ਮਤਲਬ ਕਿਹੜੇ ਹੁੰਦੇ ਆ ਇਹ?
ਗੋਲ ਬੈਂਗਣ ਹੁੰਦੇ ਛੋਟੇ, ਵੱਡੇ ਬੈਂਗਣ ਹੁੰਦੇ ਛੋਟੇ ਜੀ, ਹਾਂਜੀ।
ਇਹ ਛੋਟੇ ਬੈਂਗਣ ਆ ਇਹ।
ਹੈ, ਮੈਕੋ ਦਾ ਚੂਚੂ ਬਹੁਤ ਵਧੀਆ ਲੱਗਿਆ ਜੀ।
ਅੱਛਾ, ਇਹਨੂੰ ਚੂਚੂ ਕਹਿੰਦੇ ਆ।
ਹਾਂਜੀ, ਹਾਂਜੀ, ਹਾਂਜੀ। ਇਹ ਮਤਲਬ ਗਾਂਹ ਸ਼ਿਮਲਾ ਮਿਰਚ ਆ ਗਈ ਹੈ। ਠੀਕ ਹੈ, ਹੁਣ ਵੈਰਾਈਟੀਆਂ ਤਿਆਰ ਹੋ ਰਹੀਆਂ, ਮਤਲਬ ਹੁਣ ਸਾਰੀਆਂ ਬਕਾਇਦਾ ਢਕੀਆਂ ਹੋਈਆਂ ਇਸੇ ਕਰਕੇ ਹੀ।
ਇਹ ਚ ਸ਼ਿਮਲਾ ਮਿਰਚ ਆ?
ਹਾਂ, ਇਹ ਸ਼ਿਮਲਾ ਮਿਰਚ ਹੋ ਗਈ। ਅੱਗੇ? ਅੱਗੇ ਦੂਜੀ ਮਿਰਚ ਕੌੜੀ ਮਿਰਚ ਹੋ ਗਈ ਹੈ, ਸਿੱਟ 27 ਹੋ ਗਈ, ਸਾਹਿਬਾਂ ਹੋ ਗਈ, ਇਹ ਵੈਰਾਈਟੀਆਂ ਅੱਡੋ ਅੱਡੀ ਲੱਗੀਆਂ ਜੀ।
ਠੀਕ ਆ, ਬਾਈ ਨੇ ਦੇਖੋ ਪੂਰੇ ਕਿੱਲੇ 'ਚ ਇਹ ਪਨੀਰੀਆਂ ਦਾ ਫਾਰਮ ਬਣਾਇਆ। ਆਜੋ ਅੱਗੇ ਦੇਖੀਏ।
ਆਜੋ ਤੁਹਾਨੂੰ ਗੋਭੀ ਦੀ ਦਿਖਾਉਣੇ ਜੀ, ਗੋਭੀ ਬਹੁਤ ਵਧੀਆ ਮਹਿੰਗੀ ਵੈਰਾਈਟੀ ਲਾਈ ਹੋਈ ਆਪਾਂ।
ਅੱਛਾ।
ਸਭ ਤੋਂ ਮਹਿੰਗੀ ਵੈਰਾਈਟੀ ਹੈ ਜੀ।
ਤੇ ਇਹ ਜਿਹੜੀ ਹੁਣ ਤਿਆਰ, ਹੁਣ ਸਰਦੀਆਂ 'ਚ ਹੋਣੀ ਆ?
ਹਾਂ, ਇਹ ਨਹੀਂ, ਸਰਦੀ ਨਹੀਂ, ਗਰਮੀ ਦੇ ਵਿੱਚ ਆਉਣੀ ਵੈਰਾਈਟੀ ਹੈ ਜੀ ਆਪਣੀ ਗੋਭੀ ਵਾਲੀ ਜਿਹੜੀ ਲੱਗੀ ਹੈ।
ਅੱਛਾ।
ਹਾਂਜੀ।
ਇੱਧਰ ਵੀ ਭਰੀ ਜਾਂਦੇ ਬਾਈ, ਇਹ ਕੀ ਭਰੀ ਜਾਂਦੇ ਬਾਈ?
ਹਾਂਜੀ, ਇਹ ਭਰੀ ਜਾਂਦੇ, ਇਹ ਗਰਮੀ ਵਾਲੀਆਂ ਜੋ ਕੱਦੂ, ਅੱਲਾਂ, ਤੋਰੀਆਂ, ਖੀਰੇ ਤਰ੍ਹਾਂ, ਉਹ ਵੈਰਾਈਟੀਆਂ ਗਰਮੀ ਵਾਲੀਆਂ ਜੀ ਇਹ ਵੀ।
ਇਹ ਗਰਮੀ
ਆਹ ਗੋਭੀ ਹੈ ਜੀ ਆਪਣੇ ਕੋਲੇ, ਇਹ ਸਾਰੀ ਗੋਭੀ ਹੈ ਲੱਗੀ ਹੋਈ। ਇਹ ਡਵਾਂਟਾ ਕੰਪਨੀ ਦੀ ਹੈ ਗੋਭੀ ਹੈ, 85 ਨੰਬਰ।
ਅੱਛਾ ਜੀ।
80,000 ਨੂੰ ਕਿਲੋ ਬੀਜ ਇਹਦਾ, ਪੂਰਾ ਕਿਲੋ ਪਿਆ, 80,000 ਦਾ ਬੀਜ ਪਿਆ ਇੰਨੇ ਥਾਂ 'ਚ।
ਇੰਨੀ ਜਗ੍ਹਾ 'ਚ ਹੀ 80,000 ਦਾ?
80,000 ਦਾ, ਹਾਂਜੀ। ਡਵਾਂਟਾ ਦੀ ਇਹ ਕੰਪਨੀ ਦੀ ਗੋਭੀ ਹੈ, ਬਹੁਤ ਘੈਂਟ ਵੈਰਾਈਟੀ ਹੈ ਜੀ।
ਠੀਕ ਹੈ, ਠੀਕ ਹੈ।
ਇਹ ਗਰਮੀ ਦੇ ਵਿੱਚ ਆਉਣੀ ਹੈ।
ਗਰਮੀ 'ਚ ਆਉਣੀ ਹੈ।
ਹਾਂਜੀ, ਗਰਮੀ ਵਾਲੀ ਵੈਰਾਈਟੀ ਹੈ ਜੀ।
ਤੇ ਬਾਈ, ਜਿਵੇਂ ਆਹ ਤੁਸੀਂ ਕਰਦੇ ਹੋ, ਇਹਦੇ 'ਚ ਫਿਰ ਕੋਈ ਤੁਹਾਨੂੰ ਪਾਉਣਾ ਪੈਂਦਾ ਕੁਛ, ਜਿਵੇਂ ਸਪਰੇਅ ਵਗੈਰਾ ਜਾਂ ਕੁਛ?
ਹਾਂ, ਇਹਦੇ ਉੱਤੇ ਸਪਰੇਆਂ ਤਾਂ ਕਰਨੀਆਂ ਪੈਂਦੀਆਂ ਹੈਗੀਆਂ।
ਨਦੀਨਾਂ ਤੋਂ।
ਇਹਦੇ ਤੇ ਪਹਿਲਾਂ ਸਪਰੇਅ ਦਵਾਈ ਪਾਈ ਉਹ ਥੱਲੇ ਘਾਸ ਤੇ ਨੀਰੀ ਵਾਸਤੇ। ਤੇ ਹੁਣ ਬਾਕੀ ਨਹੀਂ ਹੋਇਆ ਵਾ, ਜੇ ਹੋਇਆ ਤਾਂ ਵੀ ਕੱਢਣਾ ਪੈਂਦਾ ਸਾਨੂੰ, ਗੁੱਡਣੀ ਤਾਂ ਪੈਂਦੀ ਹੈ।
ਅੱਛਾ, ਗੁੱਡਣੀ
ਗੁਡਾਈ ਕਰਨੀ ਪੈਂਦੀ, ਹਾਂ, ਬਕਾਇਦਾ। ਹੁਣ ਨਹੀਂ ਹੋਇਆ ਵੀ ਇਹਦੇ ਵਿੱਚ।
ਜਿਹੜੇ ਉਹ ਲਿਫਾਫੇ ਪਾਏ ਉੱਥੇ?
ਹਾਂ, ਉਹਦੇ ਚ ਵੀ ਬਸ ਇਹੀ ਵੈਰਾਈਟੀਆਂ, ਇੱਕ ਆਪਣਾ ਲੰਮੀ ਬੈਂਗਣੀ ਹੈ, ਗੋਲ ਬੈਂਗਣੀ ਹੈ, ਸ਼ਿਮਲਾ ਮਿਰਚ ਹੈ, ਵੈਰਾਈਟੀਆਂ ਸਾਰੀਆਂ, ਟਮਾਟਰ ਲੱਗਿਆ ਬਕਾਇਦਾ, ਸਾਰੀਆਂ ਵੈਰਾਈਟੀਆਂ ਲੱਗੀਆਂ ਹੋਈਆਂ ਇਹਦੇ ਚ ਵੀ।
ਠੀਕ ਹੈ।
ਉਹੀ ਵੈਰਾਈਟੀਆਂ।
ਠੀਕ ਹੈ, ਠੀਕ ਹੈ।
ਤੇ ਇਹ ਆ ਜਾਂਦੇ ਆਪਣੇ ਕੋਲ ਸਬਜ਼ੀਆਂ ਦੂਜੀਆਂ ਜੀ, ਗਰਮੀਆਂ।
ਬਾਈ ਫਿਰ ਇਹਦੇ ਨਾਲ ਅੱਛਾ।
ਹਾਂਜੀ, ਇਹ ਰੋਟਾਵੇਟਰ ਜੀ ਸਾਡਾ। ਛੋਟੂ ਰੋਟਾਵੇਟਰ।
ਇਹ ਰੋਟਾਵੇਟਰ ਆ।
ਹਾਂ, ਇਹ ਵੱਡਾ ਵੀ ਹੋ ਜਾਂਦਾ ਸਾਈਜ਼, ਇਹ ਹੁਣ ਖੋਲ੍ਹਿਆ ਹੋਇਆ, ਗੋਭੀ ਦੇ ਖਾਲੀਆਂ ਦੇ ਵਿੱਚ ਲਾਇਆ ਵਾ।
ਓਕੇ।
ਇਹ ਇੱਥੋਂ ਤੱਕ ਖੁੱਲ੍ਹ ਜਾਂਦਾ ਜੀ, ਵੱਡਾ ਹੋ ਜਾਂਦਾ, ਪਾਂਡੇ ਹੋਰ ਕੱਸੇ ਜਾਂਦੇ ਇਹਦੇ।
ਠੀਕ ਹੈ।
ਹਾਂ, ਮਤਲਬ ਇਹਦੇ ਨਾਲ ਹੀ ਸਾਰੀ ਖੇਤੀ।
ਕਿੰਨੇ ਸਾਲ ਹੋ ਗਏ ਇਹਨੂੰ ਲਏ ਨੂੰ?
ਇਹਨੂੰ 3 ਸਾਲ ਹੋ ਗਏ ਲਿਆਂਦੇ ਨੂੰ।
ਪੂਰਾ ਇਹ ਕਾਮਯਾਬ ਆ?
ਹਾਂ, ਪੂਰਾ ਕਾਮਯਾਬ ਜੀ, ਹਾਂਜੀ।
ਪੈਟਰੋਲ ਤੇ ਆ ਇਹ ਨਾ?
ਪੈਟਰੋਲ ਤੇ, ਹਾਂਜੀ।
ਠੀਕ ਹੈ, ਠੀਕ ਹੈ।
ਇਹਦੇ ਨਾਲ ਪੂਰੀ ਖੇਤੀ।
ਬੈਕ ਵੀ?
ਨਹੀਂ, ਇਹ ਗੇਅਰ ਵਾਲਾ ਨਹੀਂ, ਇਹ ਬਗੈਰ ਗੇਅਰ ਤੋਂ ਹੈ ਜੀ।
ਇਹ ਮੂਹਰੇ ਨੂੰ?
ਹਾਂਜੀ, ਅੱਗੇ ਨੂੰ ਜਾਊਗਾ, ਹਾਂਜੀ।
ਠੀਕ ਹੈ। ਆਹ ਕੀ ਹੈ ਬਾਈ?
ਇਹ ਮਤਲਬ ਉਹ ਵੈਰਾਈਟੀਆਂ ਜਿਹੜੀਆਂ ਤੁਹਾਨੂੰ ਦਿਖਾਈਆਂ ਆਪਣੇ ਕੋਲ ਥੈਲੀਆਂ 'ਚ, ਜਿਵੇਂ ਇੱਕ ਲਿਜਾਣਾ ਜਾਂ ਦੋ ਲਿਜਾਣਾ, ਥੈਲੀਆਂ ਦੇ ਵਿੱਚ ਤਿਆਰ ਕੀਤੀ ਆਪਣੀ ਜੀ। ਗੋਲ ਬੈਂਗਣ, ਲੰਮੀ ਬੈਂਗਣੀ, ਮਿਰਚ, ਸ਼ਿਮਲਾ ਮਿਰਚ, ਟਮਾਟਰ।
ਸਾਰੀਆਂ ਸਬਜ਼ੀਆਂ, ਉਹ ਸਾਰੀਆਂ ਦਿਖਾ ਦਿਓ। ਇਹ 'ਚ ਸਾਰੀਆਂ ਸਬਜ਼ੀਆਂ। ਅੱਗੇ ਵੀ ਚੱਲੀਏ ਬਾਈ, ਆਹ।
ਹਾਂ, ਆਹ ਵੀ ਇਹਦੇ 'ਚ ਹੁਣ ਬੀ ਭਰ ਰਿਹਾ, ਦੇਖੋ ਜੀ। ਇਹਦੇ 'ਚ ਹੁਣ ਬੀ ਭਰੀ ਜਾ ਰਿਹਾ, ਦੇਖੋ ਹੁਣ ਸਾਰੇ ਲੱਗੇ ਹੋਏ ਲੇਬਰ ਮੁੰਡੇ ਲੱਗੇ ਭਰਨ ਆਪਣੇ। ਤੇ ਆਹ ਹੁਣ ਬੀ ਇਹਦੇ 'ਚ ਭਰਨੇ ਅਸੀਂ।
ਇਹਦੇ 'ਚ ਕਿਹੜੀ ਕਿਹੜੀ ਸਬਜ਼ੀ ਦੇ?
ਇਹਦੇ 'ਚ ਹੁਣ ਮੰਨ ਲਓ ਵੀ ਪਹਿਲਾ ਨੰਬਰ ਤਾਂ ਇਹਦੇ 'ਚ ਲੌਕੀ ਲੱਗ ਗਈ ਹੈ। ਅੱਲ ਕਹਿ ਦਿੰਦੇ ਆਪਾਂ।
ਹਾਂ, ਲੌਕੀ।
ਖੀਰਾ ਲੱਗ ਗਿਆ ਇਹਦੇ ਵਿੱਚ, ਠੀਕ ਹੈ।
ਠੀਕ ਹੈ ਜੀ।
ਤੇ ਇਹਦੇ 'ਚ ਚੱਪਣ ਕੱਦੂ ਲੱਗ ਗਿਆ ਵਾ, ਇਹ ਲੰਮਾ ਪੇਠਾ ਹੋ ਗਿਆ ਵਾ।
ਠੀਕ ਆ।
ਮਤਲਬ ਵੀ ਵੈਰਾਈਟੀਆਂ ਸਾਰੀਆਂ ਭਰੀ ਜਾਂਦੇ। ਇਹਦੇ 'ਚ ਵੱਡਾ ਕਰੇਲਾ ਲੱਗਣਾ ਇੱਧਰ ਸਾਈਡ ਤੇ। ਤੇ ਉਹਦੇ ਵਿੱਚ ਛੋਟਾ ਕਰੇਲਾ, ਜਿਵੇਂ ਛੋਟਾ ਕਰੇਲਾ ਕਹਿ ਦਿੰਦੇ ਆਪਾਂ, ਝਾੜ ਕਰੇਲਾ, ਉਹ ਲੱਗਣਾ ਜੀ।
ਠੀਕ ਆ। ਇੱਥੇ ਫਿਰ ਇਹਨਾਂ ਨੂੰ ਜਿਹੜਾ ਪਾਣੀ ਆ ਉਹ ਕਿਵੇਂ?
ਹਾਂਜੀ, ਇਹਦੇ ਤੇ ਉੱਪਰ ਉਸ ਤਰ੍ਹਾਂ ਡੰਡੇ ਲਾ ਕੇ ਪੋਲੀਥੀਨ ਲੱਗਣਾ ਤੇ ਉਹਤੇ ਪੋਲੀਥੀਨ ਲਾ ਕੇ ਉੱਤੋਂ ਵੀ ਪਾਣੀ ਦੇਣਾ ਥੱਲੇ ਜੀ।
ਮਤਲਬ ਪਾਣੀ ਉਵੇਂ ਦੇਣਾ ਕਿ ਐਵੇਂ?
ਨਹੀਂ, ਥੱਲੇ ਵਿੱਚ ਜੀ, ਇਹਦੀ ਥੱਲੇ ਕਟਾਈ ਕੀਤੀ ਹੁੰਦੀ ਹੈ ਜੀ। ਥੱਲੇ ਲਿਫਾਫਾ ਕੱਟਿਆ ਹੁੰਦਾ ਹੈ।
ਅੱਛਾ ਜੀ।
ਹਾਂਜੀ, ਜਦੋਂ ਉਧਰੋਂ ਪਾਣੀ ਛੱਡਾਂਗੇ ਤੇ ਇਹਨੇ ਰੇਂਜ
ਮਤਲਬ ਐਂ ਛੱਡਣਾ, ਡ੍ਰਿਪ ਡਰੁੱਪ ਨਹੀਂ ਗਾ?
ਨਹੀਂ, ਓਦਾਂ ਨਹੀਂ ਪਾਉਣਾ।
ਮਤਲਬ ਐਵੇਂ ਐਵੇਂ ਲਾ ਦੇਣਾ, ਇਹਦੀ ਸਲਾਬ ਜੀ
ਹਾਂ, ਸਲਾਬ ਚੜ੍ਹ ਜਾਂਦੀ, ਪੋਲਾ ਰਹਿੰਦਾ, ਫਿਰ ਬੀਜ ਸੌਖਾ ਨਿਕਲ ਆਉਂਦਾ ਵਾ।
ਠੀਕ ਹੈ, ਠੀਕ ਹੈ।
ਜੇ ਆਪਾਂ ਉੱਤੋਂ ਪਾਣੀ ਪਾਵਾਂਗੇ ਤਾਂ ਫਿਰ ਇਹ ਜੰਮ ਜਾਂਦਾ ਵਾ, ਨਿਕਲਦਾ ਨਹੀਂ।
ਠੀਕ ਹੈ ਜੀ। ਤੇ ਉਹ ਕਿਆਰੀਆਂ ਵੀ?
ਹਾਂ, ਪਿਆਜ਼ ਹੈ ਜੀ ਉਹ ਵੀ ਆਪਣਾ ਹਾਂਜੀ, ਪਿਆਜ਼ ਦਾ ਕੰਮ ਜ਼ਿਆਦਾ ਆਪਣਾ ਸਾਰਾ, ਇਦੋਂ ਪਿਆਜ਼ ਚੱਲ ਪੈਣਾ ਬਸ।
ਪਿਆਜ਼?
ਇਹ ਸਾਰਾ ਪਿਆਜ਼ ਲੱਗਿਆ ਜੀ ਇੱਥੋਂ ਲੈ ਕੇ।
ਇਹ ਪਿਆਜ਼ ਹੀ ਆ।
ਪਕਾਵਾਂ ਪਿਆਜ਼ ਹੈ ਸਾਰਾ, ਸਟੈਪ ਬਾਈ ਸਟੈਪ ਜਿਵੇਂ ਜਿਵੇਂ ਵਿਕੀ ਜਾਂਦਾ ਵਾ, ਉਸ ਤਰ੍ਹਾਂ ਹੀ ਬੀਜੀ ਜਾਂਦੇ।
ਬਾਈ, ਇਹ ਪਿਆਜ਼ ਹੀ ਆ। ਤੇ ਬਾਈ ਸਾਰੇ ਜਿਹੜੇ ਇਹ ਫਿਰ ਜਿਹੜੀ ਮਿੱਟੀ ਮੁੱਟੀ ਆ, ਆਵੇ ਤੁਸੀਂ
ਹਾਂ, ਮਿੱਟੀ ਅਸੀਂ ਆ ਵੀ ਵਿੱਚ ਰਲਾ ਕੇ ਬੀਜ ਰਹੇ ਹਾਂ, ਭਰ ਰਹੇ ਹਾਂ। ਵੀ ਮਤਲਬ ਜੇ ਇਹਦੀ ਮਿੱਟੀ ਚੱਕਾਂਗੇ ਤੇ ਜਗ੍ਹਾ ਨੀਵੀਂ ਹੋ ਜਾਂਦੀ, ਫਿਰ ਇਤਰਾਜ਼ ਕਰਦਾ, ਮਤਲਬ ਜ਼ਿਮੀਂਦਾਰ ਵੀ ਇਤਰਾਜ਼ ਕਰਦਾ ਵਾ।
ਓਕੇ।
ਹਾਂਜੀ, ਇਸ ਹਾਂਜੀ, ਸਟਾਈ ਹੋਈ ਹੈ ਵਿੱਚ।
ਤੁਸੀਂ ਫਿਰ ਇਹ ਜ਼ਮੀਨ ਠੇਕੇ ਤੇ ਲੈਂਦੇ?
ਹਾਂਜੀ, ਇਹ ਠੇਕੇ ਤੇ ਜ਼ਮੀਨ ਆਪਣੀ।
ਕਿੰਨੇ ਕਿੱਲਾ?
ਇਹ ਆਪਣੇ ਵੀ ਕਿੱਲਾ ਹੀ ਹੈ, ਮਾਲਕ ਆਪਾਂ ਨੂੰ ਕਿੱਲਾ ਹੀ ਦਿੰਦੇ ਹਰ ਇੱਕ ਸਾਲ, ਦੂਜੀ ਜਿਹਨੂੰ ਮਰਜ਼ੀ ਦੇਣ।
ਤੇ ਫਿਰ ਜਿਹੜੀ ਇਹ ਭਰਨ ਦੇ ਲਈ ਬੰਦੇ ਜਾਂ
ਹਾਂ, ਇਹ ਲੇਬਰ ਹੈ ਜੀ, ਲਿਫਾਫੇ ਦੇ। ਹਾਂਜੀ, ਲਿਫਾਫੇ ਦੇ ਹਿਸਾਬ ਨਾਲ।
ਤੁਹਾਡੇ ਘਰ ਦੇ ਨਹੀਂ?
ਨਹੀਂ, ਉਹ ਘਰ ਦੇ ਬੈਠੇ ਆ ਬੱਚੇ ਲੇਬਰ ਤੇ, ਲੇਬਰ ਵਾਲੇ ਸਾਰੇ।
ਲੇਬਰ ਲਾਉਣੀ ਪੈਂਦੀ।
ਹਾਂ, ਪੜ੍ਹ ਕੇ ਆ ਜਾਂਦੇ ਬਸ, ਉਹਦੇ ਬਾਅਦ ਟਾਈਮ ਲਾਉਂਦੇ ਆ, ਓਵਰ ਟਾਈਮ ਮਤਲਬ ਪੜ੍ਹਾਈ ਵੀ ਕਰਦੇ ਆ।
ਤੇ ਇਹ ਮਤਲਬ ਤੁਹਾਨੂੰ, ਤੁਸੀਂ ਕਿਹਾ 6-7 ਸਾਲ ਹੋ ਗਏ।
ਮੈਨੂੰ ਤਾਂ ਬਹੁਤ ਕਾਫੀ ਟਾਈਮ ਇੱਥੇ 19 ਸਾਲ ਹੋ ਗਏ, 7 ਸਾਲ ਹੋ ਜਾਣੇ ਇਸ ਚੀਜ਼ ਦੇ ਵਿੱਚ ਪਏ ਨੂੰ ਮੈਨੂੰ।
7 ਸਾਲ ਇੱਥੇ ਹੋ ਗਏ।
ਪਹਿਲਾਂ ਸਬਜ਼ੀ ਦਾ ਕੰਮ ਸੀਗਾ ਆਪਣਾ।
ਠੀਕ ਹੈ। ਤੇ ਇਹ ਬਾਈ ਇੱਕ ਕਿੱਲੇ ਚੋਂ ਜੇ ਆਪਾਂ ਮੰਨ ਲਈਏ, ਵੈਸੇ ਆਈਡੀਆ ਵੀ ਆਪਾਂ ਲੋਕਾਂ ਨੂੰ ਵੀ ਦੱਸ ਦਈਏ, ਹਨਾ, ਵੀ ਇੱਕ ਕਿੱਲੇ ਚੋਂ ਮਿਹਨਤ ਤਾਂ ਆਪਣੀ ਬਹੁਤ ਆ, ਹਨਾ?
ਹਾਂਜੀ, ਹਾਂਜੀ। ਹਾਂਜੀ।
ਮਿਹਨਤ ਤਾਂ ਹੁਣ ਰਾਤ ਦਿਨ ਹੀ ਲਾ ਲਓ ਤੁਸੀਂ, ਹਨਾ?
ਹਾਂਜੀ।
ਤੇ ਆਪਾਂ ਆਮਦਨ ਜੇ ਆਪਾਂ ਲਾਈਏ।
ਦੇਖੋ ਜੀ, ਜੇ ਮਿਹਨਤ ਕਰਾਂਗੇ ਤਾਂ ਸਭ ਕੁਝ ਮਿਲਣਾ ਵਾ। ਮੇਨ ਗੱਲ ਤਾਂ ਮਿਹਨਤ ਹੈ। ਹੁਣ ਜੇ ਇਹੀ ਕੰਮ ਜੇ ਹੁਣ ਅਸੀਂ ਖੁਦ ਆਪ ਕਰ ਰਹੇ ਹਾਂ, ਜੇ ਹੁਣ ਇਹੀ ਕੰਮ ਦਿਹਾੜੀਆਂ ਨੂੰ ਕਰਾਉਣਾ ਹੋਵੇ ਤਾਂ ਜਾਣੀ ਅੱਧੋ ਅੱਧੀ ਦਾ ਫਰਕ ਪੈ ਜਾਂਦਾ।
ਅੱਧੋ ਅੱਧ ਦਾ ਫਰਕ।
ਹਾਂਜੀ, ਕਿਉਂ ਜੇ ਘੱਟ ਤੋਂ ਘੱਟ 500-600 ਰੁਪਏ ਦਿਹਾੜੀ ਦੀ ਕੀਮਤ ਹੈ ਹੁਣ।
ਠੀਕ ਹੈ।
ਦਿਹਾੜੀ ਮੰਗਦਾ 500 ਰੁਪਿਆ, 600 ਰੁਪਿਆ ਦਿਹਾੜੀ ਮੰਗਦਾ।
ਤੇ ਤੁਹਾਡਾ ਘਰ ਚੱਲੀ ਜਾਂਦਾ ਇੱਕ ਕਿੱਲੇ ਨਾਲ?
ਬਹੁਤ ਵਧੀਆ, ਆਰਾਮ ਆਰਾਮ ਨਾਲ ਚੱਲ ਰਹੇ, ਵਧੀਆ ਜੀ।
ਵਧੀਆ ਚੱਲ ਰਿਹਾ।
ਵਧੀਆ ਗੁਜ਼ਾਰਾ ਕਰ ਰਹੇ, ਬੱਚੇ ਪੜ੍ਹ ਰਹੇ ਆ, ਕੰਮ ਕਰ ਰਹੇ ਆ।
ਠੀਕ ਹੈ।
ਬੱਚੇ ਵੀ ਬਸ ਪੜ੍ਹ ਕੇ ਆਉਂਦੇ, ਕੰਮ ਹੈਲਪ ਕਰਾਉਂਦੇ ਨਾਲ।
ਠੀਕ ਹੈ।
ਹੁਣ ਵੱਡਾ ਮੁੰਡਾ ਸੀ, ਨਾਲ ਨਾਲ ਪਨੀਰੀ ਪੱਟਣ ਗਿਆ।
ਚਲੋ ਤੁਸੀਂ ਓਂ ਨਾ ਦੱਸੋ, ਮਤਲਬ ਐਂ ਦੱਸੋ ਵੀ ਇੱਕ ਕਿੱਲੇ ਚੋਂ ਜੇ ਆਪਾਂ ਦੋ ਸੀਜ਼ਨਾਂ ਹੀ ਲਾਈਏ ਇੱਕ ਸਾਲ ਦੀ, ਤਾਂ ਲੱਖਾਂ 'ਚ ਹੈਗੀ ਆਮਦਨ?
ਹਾਂਜੀ, ਹਾਂਜੀ, ਦੇਖੋ, ਉਹ ਤਾਂ ਤੁਹਾਨੂੰ ਮਿਹਨਤ ਦੇ ਸਰ ਤੇ ਗਏ, ਲੱਖਾਂ ਵੀ, 2 ਲੱਖ ਵੀ, 3 ਲੱਖ ਬਣ ਸਕਦਾ ਜੇ ਆਪਾਂ ਮਿਹਨਤ ਕਰਾਂਗੇ।
ਕਰਦੇ।
ਬਾਕੀ ਪ੍ਰਮਾਤਮਾ ਦੇ ਸਰ ਤੇ ਹੁੰਦੇ, ਕਈ ਵਾਰੀ ਫਿੱਟਾਂ ਪੈਂਦੀਆਂ, ਮੀਂਹ ਆ ਗਿਆ ਜਾਂ ਕੋਈ ਗੜੇਮਾਰ ਕਰ ਗਈ, ਉਦੋਂ ਬਹੁਤ ਮਾਰ ਪੈਂਦੀ ਇਹਦੇ ਵਿੱਚ।
ਇਹਦੇ 'ਚ ਪੈਂਦੀ ਆ, ਹਨਾ?
ਹਾਂ, ਉਦੋਂ ਜਾਣੀ ਵੀ ਸਰਕਾਰ ਵੱਲੋਂ ਸਾਨੂੰ ਕੋਈ ਇਹਦਾ ਮੁਆਵਜ਼ਾ ਨਹੀਂ ਮਿਲਦਾ। ਜਿਵੇਂ ਮਤਲਬ ਇਹਦੇ ਵਿੱਚ ਮੇਰੇ ਨੂੰ ਤੋਂ ਲੈ ਕੇ ਪਿੱਛੇ 1.5 ਲੱਖ ਦਾ ਬੀਜ ਗੋਭੀ ਦਾ ਖਿੱਲਰਿਆ ਹੁੰਦਾ। ਤੇ ਮਤਲਬ 1.5 ਘੰਟਾ ਮੀਂਹ ਪਿਆ, ਇਹ ਬਸ ਪਾਣੀ ਪੈਣੇ ਕਰਕੇ ਸਾਰਾ ਖਤਮ ਹੋ ਗਿਆ।
ਇਹ ਫਿਰ ਬੀਜ ਬੂਜ ਕਿੱਥੋਂ ਲਿਆਉਂਦੇ
ਇਹ ਕੰਪਨੀ ਦੇ ਬੀਜ ਗਿਆਨੀ ਤੋਂ ਆਉਂਦੇ ਆਪਣੇ ਤਾਂ।
ਪੂਰੀ ਗਾਰੰਟੀ ਹੁੰਦੀ?
ਹਾਂ, ਫੁੱਲ ਗਾਰੰਟੀ, ਬਿੱਲ ਕੱਟ ਕੇ ਆਉਂਦਾ ਜੀ।
ਠੀਕ ਆ।
ਹਾਂ, ਦੁੱਗ ਵਾਲਿਆਂ ਤੋਂ ਆਉਂਦਾ ਵਾ।
ਠੀਕ ਆ। ਆ ਬਾਈ ਨੇ ਅੱਗੇ ਵੀ ਲਾਇਓ। ਮੈਂ ਤੁਹਾਡਾ, ਮੈਂ ਹਿਸਾਬ ਲਾਇਆ ਯਾਰ, ਹੁਣ ਤੁਹਾਡਾ ਕਣ ਦਾ ਹੀ ਆ ਕੰਮ, ਹਨਾ?
ਹਾਂ, ਜ਼ਿਆਦੇ ਕਣ ਦਾ ਤੇ ਗੋਭੀ ਦੀ ਪਨੀਰੀ ਦਾ ਜ਼ਿਆਦੇ।
ਠੀਕ ਆ।
ਹਾਂਜੀ।
ਆ ਯਾਰ, ਆਹ ਕਿੰਨੇ ਸੋਹਣੇ ਛੋਟੇ ਛੋਟੇ ਬੀਜ ਆ ਜਿਹੜੇ।
ਇਹ ਹਾਈਬ੍ਰਿਡ ਚ ਲੱਗੇ ਧਨੀਆ। ਹਾਂਜੀ, ਹਾਂ, ਧਨੀਆ ਲੱਗੇ ਜੀ।
ਠੀਕ ਆ। ਇਹ ਫਿਰ ਸਾਰਾ ਕੁਝ ਫਿਰ ਇਹ ਤਾਂ ਮੰਡੀ ਲੈ ਕੇ ਜਾਂਦੇ ਆ?
ਹਾਂ, ਇਹ ਨਹੀਂ, ਇੱਥੇ ਦੁਕਾਨਾਂ ਲਾ ਨੇੜੇ ਬੱਧਨੀ, ਉਹਨਾਂ ਨੂੰ ਵੱਢ ਕੇ ਦੇਈਦਾ ਜੀ।
ਓਕੇ।
ਹਾਂਜੀ, ਜਿਵੇਂ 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 ਕੱਟੀ ਜਾ ਰਹੀ, ਜਿਵੇਂ ਆਹ ਹੁਣ ਆਹ ਕੱਟਤਾ, ਦੇਖੋ ਦੁਬਾਰੇ ਹਰਾ ਹੋ ਰਿਹਾ।
ਠੀਕ ਆ, ਠੀਕ ਆ।
ਉਹ ਹੁਣ ਕੱਟਣ ਲਾਓ, ਕੱਲ੍ਹ ਨੂੰ ਕੱਟਣਾ ਵਾ ਇਹ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਈ, ਕਿਸੇ ਨੇ ਵੀ ਪਨੀਰੀ ਲੈਣੀ ਹੋਵੇ ਤੇ ਆ ਬੱਧਨੀ ਕਲਾਂ ਦੇ ਵਿੱਚ, ਜਦੋਂ ਆਪਾਂ ਬੱਧਨੀ, ਮੋਗੇ ਤੋਂ ਬੱਧਨੀ ਆਉਣੇ ਨਾ, ਸਟਾਰਟਿੰਗ ਤੇ ਬਾਈ ਦਾ ਫਾਰਮ ਆ, ਹਨਾ?
ਉਹ ਜੋਗਿੰਦਰ ਫਾਰਮ ਸਾਡਾ।
ਜੋਗਿੰਦਰ ਫਾਰਮ ਆ, ਉਹ ਸਾਹਮਣੇ ਬੋਰਡ ਵੀ ਲੱਗਿਆ।
ਬੋਰਡ ਲੱਗਿਆ ਜੀ, ਮੈਡਮ ਭਰਨਾ ਤਾਂ ਭਰ ਸਕਦਾ।
ਠੀਕ ਆ। ਤੇ ਬਾਈ ਨੰਬਰ, ਫੋਨ ਨੰਬਰ ਬੋਲ ਦਿਓ।
ਹਾਂ, ਨੰਬਰ ਆਪਣਾ ਹੈਗਾ 9592634230। ਹਾਂਜੀ। ਬਰਨਾਲਾ ਰੋਡ ਆ, ਬੱਧਨੀ ਪੁਰਾਣੇ ਪੁਲ ਦੇ ਨਾਲ ਹੀ ਆਪਣਾ ਸੱਜੇ ਪਾਸੇ ਆਪਣਾ ਫਾਰਮ ਹੈ।
ਠੀਕ ਆ ਬਾਈ, ਠੀਕ ਆ, ਧੰਨਵਾਦ ਯਾਰ, ਤੁਸੀਂ ਬਹੁਤ ਵਧੀਆ, ਹਨਾ, ਇੱਕ ਕਿੱਲੇ 'ਚ ਇੰਨੀ ਮਿਹਨਤ ਕਰਦੇ ਆ।
ਇੱਕ ਵੈਰਾਈਟੀ ਦੇ ਵਿੱਚ ਮੰਨ ਲਓ ਹੁਣ ਇੰਨੀਆਂ ਵੈਰਾਈਟੀਆਂ ਆਪਾਂ ਲਾ ਰਹੇ ਹਾਂ, ਚਲੋ ਇਹਦੇ 'ਚ ਇੱਕ ਵੈਰਾਈਟੀ ਨੂੰ, ਦੋ ਵੈਰਾਈਟੀ ਨੂੰ ਮਾਰ ਪੈ ਜੇ, ਦੂਜੀਆਂ ਵੈਰਾਈਟੀਆਂ ਨੂੰ ਮਾਰ ਨਹੀਂ ਪੈਣੀ।
ਸਹੀ ਗੱਲ ਆ।
ਮਤਲਬ ਹੁਣ ਕੱਲਾ ਤਾਂ ਵੈਰਾਈਟੀਆਂ ਲਾਈਆਂ ਇੰਨੀਆਂ, ਹਾਂਜੀ।
ਕੱਲੀ ਗੋਭੀ ਨਹੀਂ ਬੀਜੀ, ਕੱਲੀ ਆਪਾਂ ਨੇ ਧਨੀਆ ਨਹੀਂ ਬੀਜਿਆ, ਹਨਾ?
ਹਾਂ, ਹਾਂਜੀ, ਹਾਂਜੀ।
ਸਾਰਾ ਕੁਝ ਬੀਜਿਆ।
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਮਿਹਨਤ
ਇਹ ਮਿਕਸ ਲੱਗਿਆ ਸਾਰਾ ਸਮਾਨ।
ਠੀਕ ਆ।
ਹਾਂਜੀ। ਬਾਕੀ ਸਾਰੇ ਆਪਣੇ ਕੋਲ ਬੀਜ ਹਾਈਬ੍ਰਿਡ 'ਚ ਲੱਗੇ ਹੋਏ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ ਗੀ। ਬਕਾਇਦਾ ਸਾਡੇ ਗਰੁੱਪ ਬਣੇ ਹੋਏ, ਗਰੁੱਪਾਂ ਦੇ ਵਿੱਚ ਚੜ੍ਹਾ ਦਿੰਨੇ ਆ ਜਦੋਂ ਫੋਟੋਆਂ, ਮਤਲਬ ਵੀ ਜਦੋਂ ਵੀ ਕੋਈ ਵੈਰਾਈਟੀ ਤਿਆਰ ਹੋ ਗਈ, ਗਰੁੱਪ ਦੇ ਵਿੱਚ ਚੜ੍ਹਾ ਦਿੰਨੇ ਆ ਨਾਲ ਦੀ ਨਾਲ।
ਠੀਕ ਹੈ ਜੀ। ਹਾਂਜੀ। ਕਿਸੇ ਨੇ ਵੀ ਰੇਟ ਪੁੱਛਣਾ ਬਾਈ ਨੂੰ ਫੋਨ ਤੇ ਪੁੱਛ ਸਕਦਾ, ਕਿਹੜੀ ਵੈਰਾਈਟੀ ਲੈਣੀ, ਹਨਾ?
ਹਾਂਜੀ, ਹਾਂਜੀ।
ਤੇ ਚਲੋ ਠੀਕ ਆ, ਧੰਨਵਾਦ।
ਠੀਕ ਹੈ ਜੀ, ਓਕੇ ਜੀ।
ਓਕੇ।